ਠੀਕ ਹੈ ਜੀ, ਆਪਣਾ ਪਲੱਸ ਦਾ ਸਾਈਨ ਬਣ ਚੁੱਕਿਆ ਸੀਗਾ, ਸੈਂਟਰ ਦੇ ਨਾਲ ਆਪਣੇ ਕਲਰ ਮੈਚ ਹੈਗੇ ਆ। ਸੋ ਹੁਣ ਆਪਣਾ ਨੈਕਸਟ ਸਟੈਪ ਹੋਊਗਾ, ਆਪਾਂ ਪਹਿਲੀ ਲੇਅਰ ਸਾਰੀ ਨੂੰ ਆਪਾਂ Solve ਕਰਾਂਗੇ। ਉਹ ਕਿਵੇਂ ਕਰਾਂਗੇ, ਉਹ ਵੀ ਮੈਂ ਤੁਹਾਨੂੰ ਦੱਸੂੰਗਾ ਜੀ। ਘਬਰਾਉਣ ਦੀ ਲੋੜ ਨਹੀਂ ਬਿਲਕੁਲ ਵੀ। ਜਿਵੇਂ ਤੁਹਾਡਾ ਇੱਥੋਂ ਤੱਕ ਪਲੱਸ ਸਾਈਨ ਦਾ ਬਣ ਗਿਆ ਹੈਗਾ ਜੀ, ਤਾਂ ਤੁਹਾਡਾ ਅੱਗੇ ਵੀ ਸਾਰਾ ਕੁਝ ਬਣੂਗਾ। ਤੇ ਫਿਰ ਹੁਣ ਆਪਾਂ ਨੈਕਸਟ ਸਟੈਪ ਹੁੰਦਾ ਜੀ, ਪਲੱਸ ਤੋਂ ਬਾਅਦ ਆਪਾਂ ਇਹਨਾਂ ਨੂੰ ਆਪਾਂ ਵਾਈਟ ਇੱਥੇ, ਵਾਈਟ ਇੱਥੇ, ਵਾਈਟ ਇੱਥੇ, ਆਹ ਸਾਰੇ ਹਰੇ ਹੋ ਜਾਣਗੇ, ਇਹ ਸਾਰੇ ਸੰਤਰੀ ਹੋ ਜਾਣਗੇ, ਇਹ ਚਾਹੇ ਸੈਂਟ ਐਜ ਸੰਤਰੀ ਆ। ਤਾਂ ਉਹਦੇ ਵਾਸਤੇ ਆਪਾਂ ਕੀ ਕਰਨਾ ਜੀ? ਆਪਾਂ ਸਭ ਤੋਂ ਯਾਦ ਰੱਖਿਓ ਇੱਕ ਹਮੇਸ਼ਾ ਵੀ ਯੈਲੋ ਆਪਣਾ ਉੱਪਰ ਰਹੂਗਾ, ਥੱਲੇ ਆਪਣਾ ਵਾਈਟ ਰਹੂਗਾ। ਉਹਨੂੰ ਐ ਨਾ ਕਿਤੇ ਗਲਤੀ ਨਾਲ ਫੜ ਲਿਓ, ਸੋ ਆਪ ਹਮੇਸ਼ਾ ਯਾਦ ਰੱਖਣਾ। ਸੋ ਨੈਕਸਟ ਸਟੈਪ ਆਪਾਂ ਕੀ ਵੇਖਣਾ ਹੈਗਾ? ਆਪਾਂ ਐਜ ਵੇਖਣੇ ਆ ਚਾਰੇ ਜਿਨ੍ਹਾਂ ਦੇ ਵਿੱਚ ਵਾਈਟ ਹੋਵੇ, ਭਾਵੇਂ ਇੱਥੇ ਹੋਵੇ ਵਾਈਟ, ਭਾਵੇਂ ਇੱਥੇ ਹੋਵੇ, ਭਾਵੇਂ ਇੱਥੇ ਹੋਵੇ, ਕਿਤੇ ਵੀ ਹੋ ਸਕਦਾ। ਜਿਵੇਂ ਆਪਾਂ ਵੇਖ ਸਕਦੇ ਹਾਂ ਵੀ ਇਹਦੇ ਨਾਲ ਆਪਣਾ ਵਾਈਟ ਇੱਥੇ ਹੈਗਾ, ਇਹਦੇ ਨਾਲ ਦੂਜੇ ਰੰਗ ਹੈਗੇ ਆ ਨੀਲਾ ਤੇ ਲਾਲ। ਸੋ ਦੋਵੇਂ ਦੂਜਾ ਤੇ ਤੀਜਾ ਰੰਗ ਜਿਹੜਾ ਹੈਗਾ ਨੀਲਾ ਤੇ ਲਾਲ, ਉਹਨਾਂ ਦੇ ਵਾਸਤੇ ਆਪਾਂ ਸੈਂਟਰ ਵੇਖਣਾ ਵੀ ਇੱਥੇ ਨੀਲਾ ਕਿੱਥੇ ਹੈ, ਇੱਥੇ ਲਾਲ ਕਿੱਥੇ ਹੈ। ਤਾਂ ਆਪਾਂ ਘੁਮਾ ਕੇ ਵੇਖਾਂਗੇ ਜੀ ਇਹਨੂੰ, ਉਹਨੂੰ ਨਹੀਂ ਘੁਮਾ ਕੇ ਵੇਖਣਾ, ਸੌਰੀ, ਆਪਾਂ ਇਹਨੂੰ ਇੱਧਰ ਘੁਮਾਵਾਂਗੇ। ਫਸਟ ਲੇਅਰ ਨੂੰ ਤੁਸੀਂ ਜਿਵੇਂ ਮਰਜ਼ੀ ਘੁਮਾ ਸਕਦੇ ਹੋ, ਜਦੋਂ ਤੱਕ ਆਪਣੇ ਦੋਵੇਂ ਰੰਗ ਲਾਲ ਤੇ ਨੀਲਾ ਸੈਂਟਰਾਂ ਦੇ ਵਿੱਚ ਨਹੀਂ ਆ ਜਾਣਾ। ਇੱਥੇ ਇਦਾਂ, ਇੱਧਰ ਆਪਣਾ ਹਰਾ ਹੈਗਾ ਜੀ, ਇੱਥੇ ਹਰਾ ਹੈ ਨਹੀਂ, ਆਪਾਂ ਨੂੰ ਨਹੀਂ ਇੱਥੇ ਰੱਖਣਾ। ਇੱਥੇ ਲਾਲ ਇੱਕ ਆਪਣਾ ਪਹੁੰਚ ਗਿਆ। ਜੇ ਆਪਾਂ ਇਹਨੂੰ ਇੱਕ ਵਾਰੀ ਹੋਰ ਇਦਾਂ ਘੁਮਾਵਾਂਗੇ ਤਾਂ ਆਪਣੇ ਦੋਵੇਂ ਸੈਂਟਰਾਂ ਦੇ ਨਾਲ ਇਹਨਾਂ ਦੇ ਕਲਰ ਮੈਚ ਹੋਣਗੇ ਇਸ ਦੇ। ਇਹਦੇ ਚ ਵਾਈਟ ਸੀਗਾ ਆਪਣਾ ਪਹਿਲਾ ਰੰਗ, ਦੂਜਾ ਨੀਲਾ ਸੀਗਾ, ਤੀਜਾ ਲਾਲ ਸੀ। ਨੀਲੇ ਦੇ ਨਾਲ ਨੀਲਾ ਇੱਥੇ ਸੈਂਟਰ 'ਚ ਆ ਗਿਆ ਜੀ, ਲਾਲ ਇੱਥੇ ਆ ਤੇ ਆਪਣਾ ਸੈਂਟਰ ਨਾਲ ਕਲਰ ਮੈਚ ਹੋ ਗਏ। ਘਬਰਾਉਣ ਦੀ ਲੋੜ ਨਹੀਂ, ਭਾਵੇਂ ਤੁਹਾਡਾ ਲਾਲ ਇੱਥੇ ਵੀ ਹੋ ਸਕਦਾ, ਭਾਵੇਂ ਤੁਹਾਡਾ ਨੀਲਾ ਇੱਥੇ ਹੋ ਸਕਦਾ, ਚਿੱਟਾ ਇੱਥੇ ਹੋ ਸਕਦਾ, ਘਬਰਾਉਣ ਦੀ ਲੋੜ ਨਹੀਂ। ਸੋ ਆਪਾਂ ਇਹਨੂੰ ਕਲਰ ਨੂੰ ਸੈਂਟਰ ਦੇ ਨਾਲ ਮੈਚ ਕਰ ਲਿਆ ਜੀ। ਠੀਕ ਹੈ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਣਾ ਇਸ ਕਲਰ ਦੇ ਨਾਲ ਚਿੱਟਾ ਇੱਥੇ ਆ ਆਪਣਾ, ਨੀਲਾ ਇੱਥੇ ਆ, ਲਾਲ ਇੱਥੇ ਆ। ਭਾਵੇਂ ਨੀਲਾ ਇੱਥੇ ਹੁੰਦਾ, ਲਾਲ ਇੱਥੇ ਹੁੰਦਾ, ਚਿੱਟਾ ਇੱਥੇ ਹੁੰਦਾ, ਤਾਂ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਤੁਸੀਂ ਸੈਂਟਰ ਦੇ ਨਾਲ ਕਲਰ ਮੈਚ ਵੇਖਣੇ ਵੀ ਚਿੱਟੇ ਦੇ ਨਾਲ ਕਲਰ ਵੇਖਣੇ ਵੀ ਕਿਹੜੇ ਕਲਰ ਹੈ, ਲਾਲ ਹੈ ਤੇ ਨੀਲਾ। ਆਪਾਂ ਨੀਲਾ ਇੱਥੇ ਹੈਗਾ, ਲਾਲ ਆਪਣਾ ਸੈਂਟਰ ਇੱਥੇ ਹੈਗਾ ਜੀ। ਭਾਵੇਂ ਨੀਲਾ ਇੱਥੇ ਹੁੰਦਾ, ਸੈਂਟਰ ਦੇ ਨਾਲ ਮੈਚ ਹੁੰਦਾ ਸੀਗਾ। ਇਸ ਨੂੰ ਆਪਾਂ ਇਹਦੇ ਵਿਚਾਲੇ ਰੱਖ ਲੈਣਾ ਦੋਵਾਂ ਦੇ। ਠੀਕ ਹੈ ਜੀ, ਉਹ ਆਪਾਂ ਫਿਰ ਲਾਵਾਂਗੇ right hand rule. So right hand rule, right clockwise, right anti clockwise, right anti clockwise, upper clockwise. ਠੀਕ ਹੈ ਜੀ, ਫਿਰ ਇੱਕ ਵਾਰੀ ਲਾ ਦਿਆਂਗੇ right hand clockwise, upper anti clockwise, right anti clockwise, upper clockwise. ਠੀਕ ਹੈ ਜੀ, ਫਿਰ ਉਨੇ ਚਿਰ ਤੁਸੀਂ ਇਹ ਰਾਈਟ ਹੈਂਡ ਰੂਲ ਲਾਈ ਜਾਣਾ ਜਿੰਨਾ ਚਿਰ ਆਹ ਵਾਈਟ ਤੁਹਾਡਾ ਇੱਥੇ ਨਹੀਂ ਪਹੁੰਚ ਜਾਂਦਾ। ਸੋ ਫਿਰ ਵੇਖ ਲਓ ਰਾਈਟ ਹੈਂਡ ਰੂਲ ਕਿਵੇਂ ਲੱਗਣਾ। Right clockwise, upper anti clockwise, Right anti clockwise, upper clockwise. ਠੀਕ ਹੈ ਜੀ, ਵਾਈਟ ਆਪਣਾ ਇੱਥੇ ਪਹੁੰਚ ਗਿਆ, ਇੱਥੇ ਲੈ ਕੇ ਆਉਣਾ। ਫਿਰ ਆਪਾਂ ਲਾ ਦੇਂਗੇ ਇੱਕ right hand rule, right clockwise, right upper anti clockwise, right anti clockwise, right upper clockwise, right। ਫਿਰ ਲਾ ਦਿਆਂਗੇ, ਪਹੁੰਚਿਆ ਨਹੀਂ ਜਿੰਨਾ ਚਿਰ ਇੱਥੇ ਓਨਾ ਚਿਰ ਲਾਈ ਜਾਣਾ। Right clockwise, right upper anti clockwise, right anti clockwise, right upper clockwise। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਉਹ ਵਾਈਟ ਆਪਣਾ ਇੱਥੇ ਪਹੁੰਚ ਚੁੱਕਿਆ, ਇੱਥੇ ਸੀਗਾ ਆਪਣਾ, ਇੱਥੇ ਪਹੁੰਚ ਚੁੱਕਿਆ। ਤਾਂ ਇਹ ਆਪਣਾ ਕਲਰ ਸੈਂਟਰ ਦੇ ਨਾਲ ਮੈਚ ਹੁੰਦਾ। ਇਧਰੋਂ ਆ ਵੀ ਆਪਣਾ ਬਲੂ ਹੋ ਗਿਆ, ਲਾਲ ਹੋ ਗਿਆ, ਤਾਂ ਆਪਣੇ ਆ ਵੀ ਚਾਰੇ ਚਿੱਟੇ ਹੋ ਚੁੱਕੇ ਨੇ। ਸੋ ਫਿਰ ਆਪਣਾ ਇਹਦੇ ਤੋਂ ਬਾਅਦ ਆਪਾਂ ਜਿਵੇਂ ਮਰਜ਼ੀ ਇਹਨੂੰ ਐਂ ਘੁਮਾ ਲਓ, ਬਸ ਹਮੇਸ਼ਾ ਯਾਦ ਰੱਖਣਾ ਆਪਣਾ ਯੈਲੋ ਉੱਪਰ ਰਹੂਗਾ ਤੇ ਵਾਈਟ ਥੱਲੇ ਰਹੂਗਾ। ਸੋ ਆਪਾਂ ਫੇਰ ਉਵੇਂ ਐਜ ਲੱਭ ਲੈਣਾ ਜਿਹਦੇ ਵਿੱਚ ਵਾਈਟ ਹੋਵੇ। ਹੁਣ ਜਿਵੇਂ ਆਪਣੇ ਇੱਥੇ ਵਾਈਟ ਹੈਗਾ, ਇੱਥੇ ਆਪਣਾ ਹਰਾ ਹੈਗਾ, ਇੱਥੇ ਆਪਣੇ ਲਾਲ ਹੈਗਾ, ਉਵੇਂ ਆਪਾਂ ਸੈਂਟਰਾਂ ਦੇ ਨਾਲ ਮੈਚ ਕਰਨਾ। ਇੱਥੇ ਹਰਾ ਹੈ ਨਹੀਂ, ਇੱਥੇ ਲਾਲ ਹੈ ਨਹੀਂ, ਤਾਂ ਆਪਾਂ ਉੱਪਰਲੀ ਲੇਅਰ ਨੂੰ ਘੁਮਾ ਲਾਂਗੇ ਜੀ ਇਦਾਂ। ਠੀਕ ਹੈ ਜੀ, ਫਿਰ ਇੱਥੇ ਆਪਣਾ ਹਰਾ ਆ ਗਿਆ, ਪਰ ਆਪਣਾ ਇੱਥੇ ਲਾਲ ਹੈ ਨਹੀਂਗਾ। ਸੋ ਆਪਾਂ ਇਹਨੂੰ ਇੱਕ ਵਾਰੀ ਫੇਰ ਘੁਮਾ ਦਿਆਂਗੇ ਜੀ। ਹੁਣ ਜੇ ਤੁਸੀਂ ਵੇਖੋਗੇ, ਉੱਥੇ ਆਪਣਾ ਵਾਈਟ ਹੈਗਾ, ਹਰੇ ਦੇ ਨਾਲ ਆਪਣਾ, ਐਸ ਹਰੇ ਦੇ ਨਾਲ ਆਪਣਾ ਇੱਧਰ ਸੈਂਟਰ ਦੇ ਵਿੱਚ ਹਰਾ ਹੈਗਾ, ਇਹ ਲਾਲ ਦੇ ਨਾਲ ਆਪਣਾ ਇੱਧਰ ਲਾਲ ਹੈਗਾ। ਭਾਵੇਂ ਤੁਹਾਡਾ ਲਾਲ ਇੱਥੇ ਵੀ ਹੋ ਸਕਦਾ ਸੀ ਇਹਦੇ ਨਾਲ ਸੈਂਟਰ ਨਾਲ ਮੈਚ, ਭਾਵੇਂ ਚਿੱਟਾ ਇੱਥੇ ਹੋ ਸਕਦਾ ਸੀ, ਭਾਵੇਂ ਹਰਾ ਇੱਧਰ ਹੋ ਸਕਦਾ ਸੀ। ਬਸ ਵੇਖਣਾ ਵੀ ਆਪਾਂ ਆਹ ਸੈਂਟਰਾਂ ਦੇ ਨਾਲ ਦੋਵੇਂ ਰੰਗ ਹੈਗੇ ਆ, ਹਰਾ ਸੈਂਟਰ 'ਚ, ਲਾਲ ਸੈਂਟਰ 'ਚ, ਇੱਥੇ ਵੀ ਹਰਾ, ਇੱਧਰ ਵੀ ਲਾਲ, ਇੱਥੇ ਵਾਈਟ। ਤਾਂ ਫਿਰ ਆਪਾਂ ਜੀ ਇਸ ਵਾਈਟ ਨੂੰ ਆਪਾਂ ਇੱਥੇ ਪਹੁੰਚੂਗਾ, ਆਪਾਂ ਫਿਰ clockwise right hand clock rule ਲਾਵਾਂਗੇ ਆਪਣਾ। ਰਾਈਟ ਹੈਂਡ ਰੂਲ ਜਿਵੇਂ ਮੈਂ ਤੁਹਾਨੂੰ ਦੱਸਿਆ, right clockwise, upper right anti clockwise, right anti clockwise, upper clockwise। Right hand rule ਫਿਰ ਲਵਾਂਗੇ ਜੀ, right clockwise, right upper anti clockwise, right anti clockwise, right upper clockwise। ਓਨਾ ਚਿਰ ਲਾਈ ਜਾਣਾ ਜਿੰਨਾ ਚਿਰ ਤੁਹਾਨੂੰ ਦੱਸਿਆ ਵੀ ਇਹ ਆਪਣਾ ਇੱਥੇ ਨਹੀਂ ਪਹੁੰਚਣਾ। ਫਿਰ ਆਪਾਂ ਲਾਵਾਂਗੇ ਜੀ, ਠੀਕ ਹੈ, right clockwise, upper right anti clockwise, right anti clockwise, right upper clockwise। ਜਿਵੇਂ ਤੁਸੀਂ ਵੇਖ ਸਕਦੇ ਹੋ, ਇਹ ਆਪਣਾ ਵਾਈਟ ਹਰੇ ਤੇ ਲਾਲ ਦੇ ਨਾਲ ਸੀ, ਆਪਣਾ ਇੱਥੇ ਸੀਗਾ ਜੀ, ਇਹ ਪਹੁੰਚ ਚੁੱਕਿਆ ਇੱਥੇ। ਤਾਂ ਆਪਣੀ ਇੱਕ ਲਾਈਨ ਆਪਣੀ ਸਾਰੀ Solve ਹੋ ਗਈ, ਦੂਜੀ 'ਚ ਆਪਣੇ ਦੋ ਹਜੇ Solve ਹੋ ਗਏ, ਤੀਜਾ ਰਹਿੰਦਾ। ਤਾਂ ਆ ਵੀ ਆਪਣਾ ਪਲੱਸ ਦਾ ਸਾਈਨ ਆਪਣਾ ਉਵੇਂ ਹੀ ਆ। ਸੋ ਫਿਰ ਆਪਾਂ ਉਵੇਂ ਵੇਖ ਲੈਣਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਫਿਰ ਐਜ ਲੱਭ ਲੈਣਾ ਤੁਸੀਂ ਜਿਹਦੇ ਵਿੱਚ ਵਾਈਟ ਹੋਵੇ। ਜਿਵੇਂ ਹੁਣ ਇਹਨਾਂ ਐਜਾਂ ਦੇ ਵਿੱਚ ਵਾਈਟ ਹੈ ਨਹੀਂਗਾ, ਤਾਂ ਆਪਣੇ ਕੋਈ ਕੰਮ ਦੇ ਨਹੀਂ। ਇੱਥੇ ਆਪਣੇ ਵਾਈਟ ਹੈਗਾ, ਇੱਥੇ ਭਾਵੇਂ ਇੱਥੇ ਹੋਵੇ, ਭਾਵੇਂ ਇੱਥੇ ਹੋਵੇ, ਤਾਂ ਬਸ ਇਹ ਆਪਣੇ ਕੰਮ ਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਵਾਈਟ ਹੋਵੇ, ਫਿਰ ਆਪਾਂ ਇਹਦੇ ਨਾਲ ਕਲਰ ਵੇਖ ਲੈਣੇ ਆ। ਔਰੇਂਜ ਕਲਰ ਹੈ ਇਹਦੇ ਨਾਲ, ਸੰਤਰੀ ਨਾਲ ਹੈਗਾ ਬਲੂ, ਆਪਾਂ ਉਹਨਾਂ ਨੂੰ ਸੈਂਟਰਾਂ ਦੇ ਨਾਲ ਮੈਚ ਕਰਨਾ।
ਆਪਣਾ ਇੱਥੇ ਬਲੂ ਹੈਗਾ ਜੀ, ਇੱਧਰ ਵੀ ਸੈਂਟਰ ਦੇ ਵਿੱਚ ਬਲੂ ਹੈ। ਇਹ ਦੂਜਾ ਕਲਰ ਆਪਣਾ ਔਰੇਂਜ ਹੈ, ਸੈਂਟਰ ਦੇ ਨਾਲ ਔਰੇਂਜ ਹੈਗਾ, ਉੱਪਰ ਆਪਣਾ ਵਾਈਟ ਹੈ। ਆਪਾਂ ਫੇਰ ਇੱਥੇ ਇਹਨੂੰ ਲਿਆ ਕੇ ਇਹਨੂੰ ਆਪਾਂ ਰਾਈਟ ਹੈਂਡ ਰੂਲ ਲਾਵਾਂਗੇ। ਤਾਂ ਫੇਰ ਵੇਖ ਲਓ, right clockwise, upper anti clockwise, anti clockwise, right clockwise। ਠੀਕ ਹੈ, ਓਨਾ ਚਿਰ ਲਾਉਣਾ ਜੀ ਜਿੰਨਾ ਚਿਰ ਆਪਣਾ ਇੱਥੇ ਨਹੀਂ ਪਹੁੰਚ ਜਾਂਦਾ ਇਹ। Right clockwise, upper right anti clockwise, right anti clockwise, upper clockwise। ਫੇਰ ਲਾ ਦਿਆਂਗੇ ਜੀ ਰਾਈਟ ਹੈਂਡ ਰੂਲ ਇੱਕ ਵਾਰੀ, ਫਿਰ ਆਪਣਾ ਪਹੁੰਚ ਜੂਗਾ ਇਹ ਇੱਥੇ। Right clockwise, upper right anti clockwise, right anti clockwise, upper right clockwise। ਤੇ ਜਿਵੇਂ ਤੁਸੀਂ ਵੇਖ ਸਕਦੇ ਹੋ ਜੀ, ਆਪਣਾ ਵਾਈਟ ਇੱਥੇ ਪਹੁੰਚ ਚੁੱਕਿਆ। ਠੀਕ ਹੈ ਜੀ, ਇਧਰੋਂ ਆਪਣੇ ਸੈਂਟਰ ਇਹਦੇ ਨਾਲ, ਸੈਂਟਰ ਦੇ ਨਾਲ ਆਪਣਾ ਐਜ ਮੈਚ ਹੁੰਦਾ ਹੈ ਜੀ, ਕਾਰਨਰ ਮੈਚ ਹੁੰਦਾ ਐਜ ਦੇ ਨਾਲ, ਬਲੂ ਐਜ ਦੇ ਨਾਲ ਆਪਣਾ ਕਾਰਨਰ ਮੈਚ ਹੁੰਦਾ ਬਲੂ। ਤੇ ਫਿਰ ਆਪਣਾ ਕਿਹੜਾ ਰਹਿ ਗਿਆ ਜੀ? ਇੱਕ ਰਹਿ ਗਿਆ ਆਪਣਾ ਆਹ। ਹੁਣ ਇਹਦੇ ਵਾਸਤੇ ਆਪਾਂ ਫੇਰ ਹਮੇਸ਼ਾ ਯਾਦ ਰੱਖਿਓ ਵੀ ਵਾਈਟ ਥੱਲੇ ਰਹੂਗਾ ਸੈਂਟਰ ਆਹ, ਯੈਲੋ ਆਪਾਂ ਉੱਪਰ ਰੱਖਣਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਫਿਰ ਆਪਾਂ ਕਾਰਨਰ ਲੱਭ ਲੈਣਾ ਜਿਹਦੇ ਵਿੱਚ ਵਾਈਟ ਹੋਵੇ। ਠੀਕ ਹੈ ਜੀ, ਆਹ ਵਾਈਟ ਹੈਗਾ ਆਪਣਾ ਇੱਥੇ। ਇਹਦੇ ਨਾਲ ਦੋ ਰੰਗ ਕਿਹੜੇ ਹੈਗੇ ਆ? ਸੰਤਰੀ ਤੇ ਹਰਾ। ਹਰੇ ਦੇ ਨਾਲ ਸੈਂਟਰ ਇੱਥੇ ਮੈਚ ਹੋ ਰਿਹਾ ਜੀ। ਇਹਦਾ ਸੰਤਰੀ ਹੈਗਾ, ਇਹਦੇ ਨਾਲ ਵੀ ਸੈਂਟਰ ਦੇ ਨਾਲ ਆਪਾਂ ਮੈਚ ਕਰਨਾ ਸੀਗਾ ਆਪਣਾ ਇਹ, ਫਿਰ ਆਪਾਂ ਨੂੰ ਇਹ ਚਾਹੀਦਾ। ਫਿਰ ਆਪਾਂ ਇੱਥੇ ਰਾਈਟ ਹੈਂਡ ਰੂਲ ਲਾਵਾਂਗੇ ਇੱਕ ਵਾਰੀ ਤੇ right clockwise, right anti clockwise, right anti clockwise, upper right clockwise। ਇਹ ਕਰਨ ਦੇ ਨਾਲ ਆਪਣਾ ਇੱਕ ਜਦੋਂ ਵੇਖੋਗੇ ਤੁਸੀਂ ਤਾਂ ਆਪਣੀ ਸਾਰੇ ਆਪਣੇ ਵਾਈਟ ਥੱਲੇ ਪਹੁੰਚ ਚੁੱਕੇ ਆ। ਇਹਦੇ ਨਾਲ ਆਪਣੀ ਪਹਿਲੀ ਲੇਅਰ ਸਾਰੀ Solve ਹੋ ਚੁੱਕੀ ਹੈ ਜੀ। ਠੀਕ ਹੈ, ਠੀਕ ਹੈ। ਤੋ ਅਗਲਾ ਸਟੈਪ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਦੂਜੀ ਲੇਅਰ ਨੂੰ Solve ਕਰਨਾ ਆਪਾਂ। ਠੀਕ ਹੈ ਜੀ, ਤੇ ਅਗਲਾ ਆਪਾਂ ਹੁਣ ਵੇਖਣਾ ਹੈਗਾ ਆਪਣੀਆਂ ਦੂਜੀ ਲੇਅਰ ਨੂੰ ਆਪਾਂ ਕਿਵੇਂ Solve ਕਰਾਂਗੇ। ਠੀਕ ਹੈ, ਉਹਦੇ ਤੋਂ ਪਹਿਲਾਂ ਆਪਾਂ ਨੂੰ left hand rule ਸਿੱਖਣਾ ਪੈਣਾ ਹੈ ਜੀ। ਜਿਵੇਂ ਆਪਾਂ ਰਾਈਟ ਹੈਂਡ ਰੂਲ ਸਿੱਖਿਆ ਸੀਗਾ, right clockwise, right anti clockwise, sorry, right clockwise, upper anti clockwise, right anti clockwise, upper clockwise। ਠੀਕ ਹੈ ਜੀ, ਉਹ ਹੁਣ ਆਪਾਂ ਲੈਫਟ ਹੈਂਡ ਰੂਲ ਦੀ ਪ੍ਰੈਕਟਿਸ ਕਰਾਂਗੇ ਜੀ। ਉਹਦੇ ਵਾਸਤੇ ਹੈਗਾ ਆਪਣਾ left anti clockwise, left upper anti clockwise, left clockwise, upper anti clockwise। ਠੀਕ ਹੈ, ਫਿਰ ਦਿਖਾਵਾਂ ਜੀ। Left anti clockwise, Upper anti clockwise, left clockwise, upper anti clockwise. ਇਹਦੀ ਪੰਜ ਛੇ ਵਾਰੀ ਆਪਾਂ ਫਿਰ ਪ੍ਰੈਕਟਿਸ ਕਰ ਲਿਓ ਜੀ। ਲੈਫਟ ਐਂ ਰੱਖ ਲੈਣਾ, ਹਮੇਸ਼ਾ ਯਾਦ ਰੱਖਣਾ ਵੀ ਆਪਣਾ ਯੈਲੋ ਉੱਪਰ ਰਹੂਗਾ, ਬਲੂ ਵਾਈਟ ਆਪਣਾ ਨੀਚੇ ਰਹੂਗਾ। ਵੈਸੇ ਮੈਂ ਤੁਹਾਨੂੰ ਲੈਫਟ ਹੈਂਡ ਰੂਲ ਦੀ ਪ੍ਰੈਕਟਿਸ ਕਰਾ ਰਿਹਾ ਜੀ। ਇਦਾਂ ਫੜ ਲਿਆ ਆਪਾਂ। ਲੈਫਟ ਹੈਂਡ ਰੂਲ ਕਿਵੇਂ ਲੱਗਦਾ ਹੈ? Left anti clockwise, upper anti clockwise, left clockwise, upper clockwise. ਠੀਕ ਹੈ ਜੀ, ਫਿਰ ਵੇਖ ਲਓ, left anti clockwise, upper anti clockwise, left clockwise, upper anti clockwise. ਠੀਕ ਹੈ ਜੀ। ਹੁਣ ਆਪਾਂ ਦੂਜੀ ਲੇਅਰ Solve ਕਰਨ ਵਾਸਤੇ ਆਪਾਂ ਨੂੰ ਉਹਦੇ 'ਚ ਕੀ ਚਾਹੀਦਾ ਹੋਊਗਾ? ਆਪਾਂ ਇਹ ਐਜਸ ਵੇਖਣੇ ਆ। ਆਪਾਂ ਐਜਸ ਆਪਣੇ ਕਿਹੜੇ ਹੁੰਦੇ ਆ ਜੀ? ਆਹ edges, edge, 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 ਇਹਨਾਂ ਨੂੰ ਆਪਾਂ ਕਾਰਨਰਸ ਕਹਿੰਦੇ ਆ, ਕਾਰਨਰਸ। ਸੋ ਐਜ ਦੇ ਵਿੱਚ ਵੇਖਣਾ ਆਪਾਂ ਵੀ ਜਿਹਦੇ ਵਿੱਚ ਯੈਲੋ ਨਾ ਹੋਵੇ ਜੀ। ਯੈਲੋ ਹੁਣ ਇਹਦੇ ਵਿੱਚ ਆਪਣਾ ਪਹਿਲਾ ਰੰਗ ਹੈਗਾ ਲਾਲ, ਨਾਲ ਹੈਗਾ ਦੂਜਾ ਯੈਲੋ, ਇਹ ਨਹੀਂ ਆਪਾਂ ਨੂੰ ਯੂਜ਼ ਚਾਹੀਦਾ। ਆਪਾਂ ਹੋਰ ਵੇਖਾਂਗੇ ਇਦਾਂ ਘੁਮਾ ਕੇ। ਆਪਣਾ ਹੈਗਾ ਔਰੇਂਜ, ਇਹਦੇ ਨਾਲ ਆਪਣਾ ਹੈਗਾ ਬਲੂ, ਤੇ ਇਹਦੇ ਨਾਲ ਆਪਾਂ ਨੂੰ ਹੈਗਾ ਜੀ ਇਹ ਜਿਹੇ ਚਾਹੀਦੇ ਆ, ਜਿਵੇਂ ਔਰੇਂਜ ਬਲੂ, ਤੇ ਜਿਵੇਂ ਹੈਗਾ ਜੀ ਬਲੂ ਦੇ ਨਾਲ ਰੈੱਡ, ਬਸ ਇੱਥੇ ਯੈਲੋ ਨਾ ਹੋਵੇ। ਠੀਕ ਹੈ ਜੀ। ਉਹਦੇ ਵਾਸਤੇ ਹੁਣ ਆਪਾਂ ਕੀ ਕਰਾਂਗੇ ਜੀ? ਹੁਣ ਜਿਵੇਂ ਆਪਾਂ ਇਹਦੇ ਨੂੰ ਆਪਾਂ ਐਸ ਨੂੰ ਆਪਾਂ ਇੱਥੇ ਲੈ ਕੇ ਆਉਣਾ ਹੈ, ਇੱਥੇ ਪਹੁੰਚੂਗਾ ਇਹ। ਆਹ ਵੇਖੋ, ਲਾਲ ਆਪਣਾ ਇਹਦੇ ਨਾਲ ਸੈਂਟਰ ਇੱਥੇ ਮੈਚ ਹੋਊਗਾ, ਬਲੂ ਆਪਣਾ ਇੱਥੇ ਆਊਗਾ। ਉਹਦੇ ਤੋਂ ਵਾਸਤੇ ਆਪਾਂ ਕੀ ਕਰਨਾ ਹੈ ਜੀ? ਹੁਣ ਆਪਾਂ ਇਹਨੂੰ ਆਪਾਂ ਉੱਪਰਲੀ ਲੇਅਰ ਨੂੰ ਜਿਵੇਂ ਮਰਜ਼ੀ ਤੁਸੀਂ ਘੁਮਾ ਸਕਦੇ ਹੋ। ਉਹਦੇ ਨਾਲ ਜਿਹੜਾ ਵੀ ਆਪਣਾ ਇੱਥੇ ਕਲਰ ਆਊਗਾ, ਉਹਦੇ ਨਾਲ ਆਪਾਂ ਜੇ ਇੱਥੇ ਲਾਲ ਹੁੰਦਾ, ਆਪਾਂ ਇੱਥੇ ਲਾਲ ਨਾਲ ਘੁਮਾ ਲੈਣਾ ਸੀ, ਉਹਨੂੰ ਇੱਥੇ ਲਿਆਉਣਾ ਸੀ। ਹੁਣ ਆਪਣਾ ਹੈਗਾ ਬਲੂ ਇੱਥੇ ਆਇਆ ਆਪਣਾ ਸੈਂਟਰ ਦੇ ਨਾਲ। ਉੱਪਰ ਕਿਹੜਾ ਕਲਰ ਹੈਗਾ ਜੀ? ਲਾਲ ਆਪਣਾ। ਠੀਕ ਹੈ, ਲਾਲ। ਹੁਣ ਲਾਲ ਕਿਹੜੇ ਸੈਂਟਰ ਦੇ ਨਾਲ ਮੈਚ ਕਰਦਾ ਜੀ? ਤਾਂ ਇੱਧਰ ਕਰਦਾ ਮੈਚ ਇਹ। ਇਹਦੇ ਵਾਸਤੇ ਆਪਾਂ ਹੁਣ ਕੀ ਕਰਾਂਗੇ ਜੀ? ਲਾਲ ਜੇ ਆਪਣਾ ਸੈਂਟਰ ਆਪਣਾ ਇੱਧਰ ਨੂੰ ਆ, ਤਾਂ ਆਪਾਂ ਇਹਨੂੰ ਇਹਦੇ ਤੋਂ ਓਪੋਜ਼ਿਟ ਸਾਈਡ ਘੁਮਾਉਣੀ ਆ ਆਪਾਂ ਉੱਪਰਲੀ ਲੇਅਰ ਨੂੰ। ਜਿਵੇਂ ਹੁਣ ਆਪਣਾ ਲਾਲ ਇੱਥੇ ਹੈਗਾ ਜੀ, ਬਲੂ ਨਾਲ ਬਲੂ ਮੈਚ ਹੋਇਆ, ਆਪਾਂ ਇਹਨੂੰ ਇੱਧਰ ਨਹੀਂ ਘੁਮਾਉਣਾ, ਆਪਾਂ ਇਹਨੂੰ ਘੁਮਾਉਣਾ ਹੈਗਾ ਜੀ ਇੱਧਰ ਨੂੰ, ਓਪੋਜ਼ਿਟ ਸਾਈਡ ਘੁਮਾਉਣਾ ਲਾਲ ਦੇ ਓਪੋਜ਼ਿਟ ਸਾਈਡ ਇੱਕ ਵਾਰੀ। ਠੀਕ ਹੈ ਜੀ। ਜੇ ਆਪਾਂ ਹੁਣ ਆਪਾਂ ਇਹਨੂੰ ਲੈਫਟ ਹੈਂਡ ਸਾਈਡ ਨੂੰ ਘੁਮਾਇਆ, ਤਾਂ ਆਪਣਾ ਪਹਿਲਾ ਰਾਈਟ ਹੈਂਡ ਰੂਲ ਲੱਗੂਗਾ ਜੀ। ਰਾਈਟ ਹੈਂਡ ਰੂਲ ਕਿਵੇਂ ਲੱਗੂਗਾ? ਇੱਕ anti clockwise, anti clockwise, clockwise. ਠੀਕ ਹੈ ਜੀ। ਉਹਦੇ ਨਾਲ ਕਿਵੇਂ ਹੋਊਗਾ ਆਪਣਾ? ਆਹ ਆਪਣੇ ਮੈਚ ਹੋ ਜਾਣਗੇ, ਇੱਥੇ ਆ ਜਾਊਗਾ ਉਹ ਆਪਣਾ ਕਲਰ ਬਲੂ, ਬਲੂ ਇੱਥੇ ਆ ਜਾਊਗਾ।